ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅੱਜ ਜਿਹੜਾ ਜਿਮਨੀ ਚੋਣਾਂ ਦਾ ਰਿਜ਼ਲਟ ਆਇਆ ਤੇ ਇੱਕ ਵੱਡੀ ਜਿੱਤ ਪੰਜਾਬ ਦੇ ਲੋਕਾਂ ਨੇ ਜਿਹੜੇ ਚਾਰੇ ਇਲਾਕੇ ਦੇ ਵਿੱਚੋਂ ਗਏ, ਤਿੰਨ ਦੇ ਵਿੱਚੋਂ ਜਿਹੜੀ ਮਿਲੀ ਆ, ਆਮ ਆਦਮੀ ਪਾਰਟੀ ਨੂੰ ਮਿਲੀ ਆ। ਤੇ ਇਹ ਦਰਸਾਉਂਦੀ ਆ ਵੀ ਜਿਹੜੇ ਪੰਜਾਬ ਦੇ ਲੋਕ ਨੇ, ਜੋ ਵੀ ਕੰਮ ਆਮ ਆਦਮੀ ਪਾਰਟੀ ਕਰ ਰਹੀ ਆ, ਇਹ ਉਹਦੇ ਕੰਮਾਂ ਨੂੰ ਇੱਕ ਵੱਡੀ ਜਿੱਤ ਕਰਕੇ ਮੋਹਰ ਅੱਜ ਇਹ ਜਿੱਤ ਨਸੀਬ ਹੋਈ ਆ।
ਗੱਲ ਕਰੀਏ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਗਿੱਦੜਬਾਹਾ ਤੋਂ ਇਲੈਕਸ਼ਨ ਲੜ ਰਹੇ ਸੀ, ਉਹਨਾਂ ਦੀ ਪਤਨੀ, ਵੱਡੀ ਜਿੱਤ ਹੈ ਜੀ ਉੱਥੇ, ਕਿਉਂਕਿ ਕਾਂਗਰਸ ਪਾਰਟੀ ਦੀ ਹਾਰ ਸਿੱਧੀ ਦਿਖ ਰਹੀ ਹੈ ਇੱਥੇ। ਗੜ੍ਹ ਵੀ ਮੰਨਿਆ ਜਾਂਦਾ, 15 ਸਾਲ ਤੋਂ ਕਾਬਜ਼ ਸੀ ਉੱਥੇ।
ਬਿਲਕੁਲ ਜੀ, ਜਿਹੜੀਆਂ ਤਿੰਨੇ ਸੀਟਾਂ ਜਿੱਤੀਆਂ ਨੇ, ਇਹ ਲਗਭਗ ਕਾਂਗਰਸ ਦੇ ਗੜ੍ਹ ਵਾਲੇ ਇਲਾਕੇ ਦੀ ਤੇ ਪੰਜਾਬ ਦੇ ਲੋਕਾਂ ਨੇ ਕੰਮ ਨੂੰ ਦੇਖ ਕੇ ਉੱਥੇ ਜਿਤਾਇਆ। ਜੇ ਰਾਜਾ ਵੜਿੰਗ ਦੀ ਗੱਲ ਕਰੀਏ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀਗੇ ਉਹਨਾਂ ਵੱਲੋਂ, ਜਿਵੇਂ ਕਿਹਾ ਜਾ ਰਿਹਾ ਸੀ ਵੀ 27 ਵਾਲੀਆਂ ਚੋਣਾਂ 'ਚ ਮੁੱਖ ਮੰਤਰੀ ਦੇਖਣ ਦਾ ਸੁਪਨਾ ਤੇ ਉਹ ਤੋਂ ਬਾਅਦ ਮੋਹਰਾਂ ਨਾਲ ਲੋਕਾਂ ਨੂੰ ਨੌਕਰੀਆਂ ਵੰਡਣ ਲੱਗੀ ਸੀ। ਅੱਜ ਲੋਕਾਂ ਨੇ ਕਿਹਾ ਵੀ ਪੈੱਨ ਲੀਕ ਕਰਤਾ ਉਹਦਾ, ਹਰਾ ਪੈੱਨ ਦੀ ਜਿਹੜੀ ਗੱਲ ਕਰਦੇ ਸੀਗੇ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਉੱਥੇ ਜਿੱਤ ਹੋਈ ਆ, ਇਹ ਪੂਰੇ ਪੰਜਾਬ 'ਚ ਜਿਹੜੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਇਹ ਜਿੱਤ ਉਸੇ ਕਰਕੇ ਨਸੀਬ ਹੋਈ ਆ।
ਆਉਣ ਵਾਲੇ ਦਿਨਾਂ ਵਿੱਚ ਨਗਰ ਪੰਚਾਇਤ ਚੋਣਾਂ ਦਾ ਐਲਾਨ ਹੋ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਹੋ ਰਿਹਾ ਵੀ ਮਾਛੀਵਾੜਾ ਸਾਹਿਬ ਦੀਆਂ?
ਜਿਵੇਂ ਅੱਜ ਜਿੱਤ ਹੋਈ ਆ, ਇਸੇ ਤਰ੍ਹਾਂ ਅੱਜ ਸਾਰੇ ਵਰਕਰ ਨੇ ਜਿਹੜੇ ਬੜੇ ਉਤਸ਼ਾਹਤ ਨੇ, ਸਾਰੇ ਤਾਂ ਹੀ ਇਕੱਠੇ ਹੋਏ ਆ ਤੇ ਇਹਨਾਂ ਨਤੀਜੇ ਵੀ ਸੇਮ ਵਧੀਆ ਇਸੇ ਤਰੀਕੇ ਨਾਲ ਆਉਣਗੇ। ਅਸੀਂ ਜਿਹੜੇ ਕੰਮ ਕੀਤੇ ਨੇ ਹੁਣ ਤੱਕ, ਉਹ ਕੰਮਾਂ ਦੇ ਆਧਾਰ ਤੇ ਕੰਮ ਲੋਕਾਂ 'ਚ ਜਾਵਾਂਗੇ ਤੇ ਜਿਹੜੇ ਨਗਰ ਕੌਂਸਲ ਮਾਛੀਵਾੜਾ ਇੱਥੇ ਵੱਡੀ ਜਿੱਤ ਪ੍ਰਾਪਤ ਕਰੂੰਗੀ।
ਮਾਛੀਵਾੜੇ ਦੀ ਗੱਲ ਕਰੀਏ, ਕੈਂਡੀਡੇਟਾਂ ਦਾ ਕਦੋਂ ਤੱਕ ਐਲਾਨ ਕਰ ਦਿੱਤਾ ਜਾਊਗਾ?
ਅਗਲੇ 10-15 ਦਿਨ ਦੇ ਵਿੱਚ ਵਿੱਚ ਲਗਭਗ।
ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਚਾਰੇ ਹਲਕੇ ਦੇ ਸਮੁੱਚੇ ਵੋਟਰ ਸਾਹਿਬਾਨ ਦਾ, ਉੱਥੇ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਆ। ਔਰ ਭਗਵੰਤ ਮਾਨ ਜੀ ਸਰਕਾਰ ਦੀ ਜੋ ਨੀਤੀਆਂ ਸਨ, ਉਹਨੂੰ ਲੋਕਾਂ ਨੇ ਪਸੰਦ ਕੀਤਾ। ਉਹਦੇ ਵਿੱਚ ਜਿੱਥੇ ਤੁਸੀਂ ਦੇਖਿਆ ਕਿ ਬਹੁਤ ਵੱਡਾ ਹੰਕਾਰ ਸੀ ਜਿਹੜੇ, ਚਾਹੇ ਉਹ ਸੁਖਜਿੰਦਰ ਰੰਧਾਵੇ ਦੀ ਗੱਲ ਕਰ ਲਈਏ, ਚਾਹੇ ਉਹ ਰਾਜੇ ਵੜਿੰਗ ਦੀ ਗੱਲ ਲਈਏ, ਜਿਹੜੇ ਕਹਿੰਦੇ ਸੀ ਵੀ ਸਾਨੂੰ ਕੋਈ ਜਿੱਤ ਨਹੀਂ ਸਕਦਾ, ਉਹ ਵੀ ਮੈਂ ਸਮਝਦਾ ਕਿ ਆਮ ਵਰਕਰ ਲੋਕਾਂ ਨੇ ਜਿਹੜੇ ਨੇ ਉੱਥੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੀ ਇੱਕ ਦੋ ਗਾਰੰਟੀਆਂ ਰਹਿੰਦੀਆਂ, ਜੋ ਗਾਰੰਟੀਆਂ ਕਹਿ ਕੇ ਸਰਕਾਰ ਆਈ ਸੀ ਭਗਵੰਤ ਮਾਨ ਦੀ ਸਰਕਾਰ, ਉਹ ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ। 1000 ਰੁਪਏ ਵਾਲੀ ਜਿਹੜੀ ਔਰਤਾਂ ਲਈ ਗਾਰੰਟੀ ਹੈ, ਜਿਹੜੀ ਬੱਚੇ ਨੂੰ ਸਾਨੂੰ, ਬੀਬੀਆਂ ਨੂੰ 1000 ਰੁਪਏ ਦੇਣਾ, ਉਹ ਵੀ ਥੋੜ੍ਹੇ ਸਮੇਂ ਦੇ ਵਿੱਚ, ਜਿਵੇਂ ਭਗਵੰਤ ਮਾਨ ਜੀ ਨੇ ਗੱਲ ਕੀਤੀ ਆ, ਉਹ 1000 ਰੁਪਏ ਦੇ ਕੇ ਫਿਰ ਅਸੀਂ ਚੋਣਾਂ ਲੜਨੀਆਂ ਨੇ। ਜਿਹੜੀ ਮਿਊਨਿਸਪਲ ਕਮੇਟੀ ਦੀ ਤੁਸੀਂ ਗੱਲ ਕੀਤੀ ਆ, ਉਹਦੇ ਵਿੱਚ ਵੀ ਅਸੀਂ ਵੱਡੀ ਜਿੱਤ ਪ੍ਰਾਪਤ ਕਰਾਂਗੇ। ਅਸੀਂ ਸਾਰੇ ਰਲ ਕੇ, ਸਾਰੇ ਵਰਕਰ ਸਾਹਿਬਾਨ ਖੜ੍ਹੇ ਨੇ ਔਰ ਅਸੀਂ ਪੂਰੀ ਵੱਡੀ ਜਿੱਤ ਜਿਹੜੀ 15 ਵਾਰਡਾਂ ਦੇ ਵਿੱਚ ਔਰ ਇੱਕ ਵਾਰਡ ਆਪਣੇ ਸਮਰਾਲੇ ਦੇ ਵਿੱਚ ਵੀ ਬਾਈ ਇਲੈਕਸ਼ਨ ਹੋਣੀ ਆ, ਉਹ ਵੀ ਅਸੀਂ ਜਿੱਤ ਪ੍ਰਾਪਤ ਕਰਾਂਗੇ। ਸੋ ਸਾਨੂੰ ਪੂਰਨ ਆਸ ਆ ਕਿ ਪੰਜਾਬ ਦੇ ਲੋਕ ਇਹ ਸੋਚ ਰਹੇ ਨੇ ਕਿ ਜੋ ਅਕਾਲੀ ਦਲ ਦੀ ਸਰਕਾਰ ਰਹੀ ਹੈ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਹੈ, ਬੀਜੇਪੀ ਵਿੱਚੇ ਰਹੀ ਆ, ਉਹਨਾਂ ਨੂੰ ਮੈਂ ਸਮਝਦਾ ਕਿ ਪਰੇ ਹਟਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਔਰ ਲੋਕਾਂ ਦੇ ਉੱਤੇ ਖਰਾ ਉਤਰ ਰਹੀ ਹੈ ਸਰਕਾਰ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿ ਵੱਡੀ ਜਿਹੜੇ ਕੰਮ ਨੇ ਪੰਜਾਬ ਦੇ ਵਿੱਚ ਹੋਣਗੇ। ਇਹ ਸੋਚ ਰਹੇ ਨੇ ਕਿ ਜੋ ਅਕਾਲੀ ਦਲ ਦੀ ਸਰਕਾਰ ਰਹੀ ਹੈ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਹੈ, ਬੀਜੇਪੀ ਵਿੱਚੇ ਰਹੀ ਆ, ਉਹਨਾਂ ਨੂੰ ਮੈਂ ਸਮਝਦਾ ਕਿ ਪਰੇ ਹਟਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਔਰ ਲੋਕਾਂ ਦੇ ਉੱਤੇ ਖਰਾ ਉਤਰ ਰਹੀ ਹੈ ਸਰਕਾਰ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿ ਵੱਡੀ ਜਿਹੜੇ ਕੰਮ ਨੇ ਪੰਜਾਬ ਦੇ ਵਿੱਚ ਹੋਣਗੇ।